ਇਹ ਗੱਲ ਕੀ ਹੋ ਗਈ? ਆਹ ਚੈਨਲ ਚੱਲਦੇ ਨੇ ਜਿਹੜੇ, ਇਹ ਸਾਰੇ ਲੋਕਾਂ ਦੇ ਦਿਲਾਂ ਤੇ ਛਾ ਗਏ। ਤੂੰ ਸਭ ਦੀ ਉਸਤਾਦ ਆ ਗਿਆ।
ਸਭ ਦਾ ਸਵਾਦ ਆ ਗਿਆ ਤੂੰ ਲੱਗੀ ਜਾਂਦੇ ਰੁਪਏ।
ਪਹਿਲਾਂ ਇੱਕ ਨੇ ਮੰਗਿਆ ਪੈਂਤੀ, ਦੂਏ ਨੇ ਮੰਗਿਆ ਸੈਂਤੀ, ਤੀਏ ਨੇ ਮੰਗ ਲਿਆ ਚਾਲੀ।
ਬੱਕਰੀ ਇੱਕ ਹੋਰ ਦਿਖਾ ਦਿੰਦੇ ਹੈਦਰਾਬਾਦੀ ਦੋ
ਤੂੰ ਸਭ ਦੀ ਉਸਤਾਦ ਆ ਗਿਆ।
ਸਭ ਦਾ ਸਵਾਦ ਆ ਗਿਆ ਤੂੰ ਲੱਗੀ ਜਾਂਦੇ ਰੁਪਏ।
ਪਹਿਲਾਂ ਇੱਕ ਨੇ ਮੰਗਿਆ ਪੈਂਤੀ, ਦੂਏ ਨੇ ਮੰਗਿਆ ਸੈਂਤੀ, ਤੀਏ ਨੇ ਮੰਗ ਲਿਆ ਚਾਲੀ।
ਨਹੀਂ, ਮੁੱਲ ਚਾਲੀ ਹੈ, ਚਲੋ ਉਹ ਤਾਂ ਕੋਈ ਨਹੀਂ, ਚੱਲ ਕਹਿ ਤਾ ਤਾਂ ਕੋਈ ਨਹੀਂ, ਜੇ ਸੈਂਤੀ ਕਹਿੰਦਾ ਵਾ।
ਐ ਭਲਾ ਕਿਵੇਂ ਲੋਟ ਆਊਗੀ ਗੱਲ, ਅਗਲਾ ਅਣਜਾਣ ਬੰਦਾ ਵੀ ਵਿਚਾਰਾ।
ਨਹੀਂ, ਆ ਬਾਈ ਦਾ ਇਹਨੂੰ ਪੁੱਛ ਲੈ, ਚਾਲੀ ਮੰਗਿਆ ਆਪਾਂ ਤਾਂ, ਸੈਂਤੀ ਸੈਂਤੀ ਮੰਗਿਆ ਇਹਨੇ।
ਪੈਂਤੀ ਮੰਗਿਆ ਸੀ ਬਾਈ।
ਉਹ ਨਾ ਸੈਂਤੀ ਮੰਗਿਆ, ਕੀ ਦਾ ਸਾਨੂੰ।
ਉਹ ਚੱਲ ਪੈਂਤੀ ਸੈਂਤੀ ਮੰਗ ਕੇ ਮੈਂ ਪੈਂਤੀ ਦੀ ਆਪਦੀ ਪੈਂਤੀ ਦੀ ਲੈ ਜਾਣ ਲੈ, ਇਹਦੇ ਚ ਕੀ ਡਰ ਹੈ?
ਇੰਨੀ ਝੂਠ ਨਾ ਬੋਲਿਆ ਕਰੋ, ਬਿਜ਼ਨਸ ਨਾ ਖਰਾਬ ਕਰੋ।
ਓਏ ਯਾਰ, ਇੱਕ ਰੇਟ ਰੱਖਿਆ ਕਰ ਤੂੰ। ਓਏ ਹੋਏ, ਹੋਰ ਗੱਲਾਂ ਤੇ ਹੋ ਜਾਂਦੇ ਬਾਅਦ ਚ, ਨਹੀਂ ਖੜਦਾ ਸੱਚ ਗੱਲ ਤੇ ਕੋਈ।
ਤੇ ਮੈਂ ਮੰਗਿਆ ਵੀ ਸੈਂਤੀ ਸੀਗਾ।
ਪੰਤਾਲੀ ਹਜ਼ਾਰ ਰੇਟ ਆ ਯਾਰ, ਹੋਰ ਫਿਰ ਕੀ ਇਹਦੇ ਚ ਹੋਰ।
ਸੱਚ ਮੈਂ ਦੱਸਤਾ ਇਹਨਾਂ ਨੂੰ, ਉਹ ਪੰਤਾਲੀ ਦੀ ਛੱਡ ਗੱਲ, ਮੈਂ ਇਹਨਾਂ ਨੂੰ ਕਿਹਾ ਵੀ ਤੀਹ ਹਜ਼ਾਰ ਦੀ ਖਰੀਦੀ ਹੈ ਇਹਨਾਂ ਨੇ ਬੰਦਿਆਂ ਨੇ, ਮੈਂ ਦੱਸ ਕੇ ਹਟਿਆ।
ਹਾਂ, ਤੇ ਉਹ ਇੱਕ ਉਹ ਉਹ ਸਾਹਮਣੇ ਬੈਠੇ, ਉਹ ਵੀ ਲੈਂਦੇ ਬੱਕਰੇ ਦਾ, ਉਹ ਨਫੇ ਨਾਲ ਲੈਂਦੇ ਆ ਸਾਰੇ, ਨਫੇ ਨਾਲ ਨਫੇ ਨਾਲ ਪਾ ਦੇ ਸਭ ਬਹਾਨਾ ਦੇਣੀ ਆ ਯਾਰ।
ਓਏ ਮਹਾ ਪਤਾ ਨਹੀਂ ਕਿ ਕਿਹੜੇ ਕਰਮਾਂ ਚ ਹੈਗੀ ਹੈ।
ਫਿਰ ਇੰਨਾ ਨਫਾ ਵੀ ਨਹੀਂ ਚੱਲਦਾ ਹੁੰਦਾ, ਥੋੜੀ ਬਹੁਤੀ ਤੇਰੀ ਰੋਟੀ ਲੈ ਲੈ ਜਿਹੜੀ ਗੱਲ ਹੈ।
ਚੱਲ ਤੂੰ ਹੀ ਦੱਸ ਦੇ ਰਾਜੂ ਜੀ।
ਚੱਲ ਪਾ ਰੋਟੀ ਦਿਓ ਤੁਸੀਂ, ਰੋਟੀ ਖੋ ਨਾ ਨਾ।
ਤੇ ਰਾਜੂ ਯਾਰ ਤੂੰ ਕਰਦੇ ਐਵੇਂ।
ਬਾਬਾ ਗੱਲ ਸੁਣਦਾ ਮੇਰੀ,
ਬਾਕੀ ਕਰਦੇ ਤੂੰ ਜਿਹੜੀ ਗੱਲ ਕਹੇਗਾ।
ਮੇਰੇ ਨਾਲ ਡੱਬ ਖੜੱਬੀਆਂ ਜਿਹੀਆਂ ਗੱਲਾਂ ਤਾਂ ਨਾ ਕਰ, ਮੁੱਛਾਂ ਨੂੰ ਵੱਟੇ ਫੇਰ ਚਾੜੀ।
ਹੂੰ
ਜੇ ਤਾਂ ਮਾਲਕ ਬਣ ਜਾ ਤੂੰ, ਨਹੀਂ ਉਹਨੂੰ ਬੋਲ ਨਾ ਵਿਚਾਲੇ। ਕਿਉਂ ਵੀ ਤੈਨੂੰ
ਨਹੀਂ ਬੋਲਦਾ ਹੁਣ ਮੈਂ।
ਗੱਲ ਕਰ ਯਾਰ ਮੇਰੇ ਨਾਲ ਤੂੰ ਰਾਜੂ।
ਇੱਧਰ ਆ ਜਾ,
ਠੀਕ ਆ, ਨਹੀਂ ਬੋਲਦਾ, ਸਹੀ ਹੈ।
ਹੋਰ ਕੀ ਹੈ, ਨਾ ਨਾ ਬੋਲੋ ਯਾਰ, ਮੈਂ ਕਰਦਾ
ਸਾਈ ਕੱਢ ਯਾਰ।
ਆ ਮੈਦਾਨ 'ਚ ਯਾਰ।
ਹੈ
ਲੋਡ ਰਾਜੂ ਨੂੰ।
ਠੀਕ ਆ ਬਾਈ।
ਉਹ ਫਿਰ
ਮੈਨੂੰ ਜਾਇਜ਼ ਦੱਸ ਦੇ ਕਿੰਨੇ ਨਾਲ ਦੇਣੀ ਹੈ, ਜਾਂ ਨਫੇ ਨਾਲ ਦੇਣੀ ਹੈ, ਜਾਂ ਕਿਵੇਂ ਮੁੱਲ ਨਾਲ ਦੇਣੀ ਹੈ। ਕਿਉਂ ਜੀ, ਸਿੱਧੀ ਗੱਲ ਹੈ।
ਰਾਜੂ ਯਾਰ, ਆਪਾਂ ਤਾਂ ਸਿੱਧਾ ਮੁੱਲ ਕਰਿਆ, ਠੀਕ ਹੈ ਨਾ? ਨਫਿਆਂ ਦਾ ਤਾਂ ਕੀ ਪਤਾ ਇੱਥੇ ਉਹ ਥੱਲੇ ਵੀ ਜਾ ਵੜਦੀਆਂ, ਤਾਂ ਵੀ ਜਾ ਵੜਦੀਆਂ ਕਿ ਨਹੀਂ, ਘਟਦੀਆਂ ਵੀ ਆਈ ਆ ਬਾਈ ਪੰਜ ਪੰਜ ਹਜ਼ਾਰ।
ਫਿਰ ਦਸ ਦਸ ਹਜ਼ਾਰ ਮੁੱਲ ਤਾਂ ਨਹੀਂ ਹੁੰਦੇ ਯਾਰ।
ਉਹ ਦੇ ਦਿਓ ਰਾਜੂ ਨੂੰ ਬੱਕਰੀ, ਕਦਰ ਕਰਦੇ।
ਚਾਲੀ ਹਜ਼ਾਰ ਮੰਗ ਕੇ ਖੜ ਗਿਆ, ਫਿਰ ਤੂੰ ਪੰਤਾਲੀ ਮੰਗ ਗਿਆ।
ਖੜ ਜਾ, ਖੜ ਜਾ।
ਕੋਈ ਜ਼ਬਾਨ ਹੈ ਕਿ ਕੀ ਹੈ? ਵੀਡੀਓ ਬਣਦੀ ਹੈ, ਮੈਥੋਂ ਹੋਰ ਨਾ ਕੁਛ ਨਿਕਲ ਜੇ।
ਮੁੱਲ ਯਾਰ ਚਾਲੀ ਹਜ਼ਾਰ ਆ, ਮੇਰੀ ਸੁਣ ਲੈ ਗੱਲ, ਮੈਂ ਉਹਨਾਂ ਦੀ ਵੀ ਮਾਨ ਰੱਖਦਾ, ਠੀਕ ਆ? ਚਲ ਆਪ ਤੋਂ ਵੱਡੇ ਆ। ਪੈਂਤੀ ਤੈਨੂੰ ਬੱਕਰੀ ਕਹਦੀ, ਪੈਂਤੀ ਰਾਜੂ ਲੈ ਜਾ।
ਨਹੀਂ ਵਿਕਦੀ ਪੈਂਤੀ ਦੀ, ਨਹੀਂ ਵਿਕਦੀ।
ਹੋਰ
ਤੀਹ ਹਜ਼ਾਰ ਦੀ ਤਾਂ ਤੈਂ ਲਈ ਹੈ
ਉਹ ਯਾਰ, ਉਹ ਤਾਂ ਲੈ ਲਈ ਯਾਰ ਐਂ ਤਾਂ।
ਬਈ। ਸੁੱਤੇ ਥੱਲੇ ਕਰਾਂ ਜੇ ਤੁਹਾਡੀ ਰਾਏ ਹੈ। ਤੀਹ ਦੀ ਤਾਂ ਖਰੀਦ ਅਗਲੇ ਦੀ, ਹੁਣ ਤੀਹ ਦੀ ਤਾਂ ਆਪਾਂ ਨੂੰ ਦੇਣ ਵੀ ਨਹੀਂ ਲੱਗਿਆ ਬੱਕਰੀ। ਕਿਉਂ ਵੀ ਤੇਰੇ ਨਾਲ ਲਾਣੇ ਤੇਰਾ ਪੰਜ ਸੌ ਰੁਪਏ ਨੇ ਮੈਨੂੰ ਵੀ ਦਿੱਤਾ ਹੈ, ਲਿਖਿਆਈ ਵੀ ਸੌ ਰੁਪਇਆ ਕਰਾਈ ਹੈ ਭਾਈ।
ਉਹ ਤਾਂ ਯਾਰ ਸਾਰਾ ਕੁਝ ਹੋਇਆ ਯਾਰ,
ਉਹ ਤਾਂ ਸਾਰਾ ਕੁਝ ਹੀ ਹੁੰਦਾ ਹੈ। ਹੁਣ ਤਾਂ ਨਫੇ ਨਾਲ ਦੇਣੀ ਹੈ ਜਾਂ ਮੁੱਲ ਨਾਲ? ਆ ਬੰਦ ਕਰ ਪਹਿਲਾਂ ਤਾਂ।
ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲਾ ਯਾਰ।
ਕਰਦੇ ਭਾਈ ਕੁਛ ਮਾੜੀ ਮੋਟੀ ਗੱਲਬਾਤ। ਪਰਾਂ ਹੋ ਮਾੜਾ ਜਾ ਤੂੰ, ਸਾਨੂੰ ਪਰਾਂ ਵੀ ਜਾਣਾ।
ਮੈਂ ਤਾਂ ਜਾ ਹੀ ਵੜਦਾ, ਤੁਹਾਨੂੰ ਪਤਾ ਨਹੀਂ
ਹਾਂ, ਤਾਂ ਜਾਈ।
ਦੱਸਣ ਦੀ ਤਾਂ ਲੋੜ ਨਹੀਂ ਕਿੰਨੇ ਦੀ ਲਈ ਨਾ ਲਈ ਕਿ ਨਹੀਂ ਵੀ ਨਾ ਫਿਰ ਸਿੱਧੀ ਨਫੇ ਤੇ ਹੋਣ ਦੇ ਬਸ।
ਉਹ ਬਾਈ ਚਾਰ ਦੀ ਬੱਕਰੀ ਦੇ
ਹਾਂ, ਨਹੀਂ ਰੱਜੇ ਆਪਾਂ ਦੇਣੀ ਨਹੀਂ ਬੱਕਰੀ। ਤੈਨੂੰ ਇੱਕ ਗੱਲ ਕਹਿ ਤੀ ਯਾਰ, ਬਣੀ ਜਾਂਦੇ ਉਹ ਜਦੋਂ ਬਥੇਰੇ ਬਣਦੇ ਆ, ਬਥੇਰੇ ਜਾਂਦੇ ਵੀ ਆ।
ਤੈਨੂੰ ਪੰਦਰਾਂ ਸੋਲਾਂ ਸੌ ਨਫੇ ਦਾ ਮਿਲਦਾ, ਚੌਦਾਂ ਸੌ। ਉਹ ਵੀ ਅਣਜਾਣ ਬੰਦੇ ਨੇ, ਉਹ ਵਿਚਾਰੇ ਕਹਿੰਦੇ ਪਹਿਲੀ ਵਾਰ ਬੱਕਰੀ ਲੈਣੀ।
ਪੰਜ ਪੰਜ ਹਜ਼ਾਰ ਘੱਟ ਵੀ ਜਾਂਦੇ, ਉਦੋਂ ਕੌਣ ਦਿੰਦਾ?
ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਬੱਕਰੀ ਨੂੰ ਬੱਕਰੀ ਨੂੰ ਖਵਾਉਣਾ ਕੀ ਹੈ।
ਤੂੰ ਪੰਦਰਾਂ ਸੌ ਨੂੰ ਪਹਾੜ ਬਣਾਈ ਫਿਰਦਾ,
ਇਹ ਗੱਲ ਕੀ ਹੋ ਗਈ, ਆਹ ਚੈਨਲ ਚੱਲਦੇ ਨੇ ਜਿਹੜੇ, ਇਹ ਸਾਰੇ ਲੋਕਾਂ ਦੇ ਦਿਲਾਂ ਤੇ ਛਾ ਗਏ, ਘਰ ਘਰ ਬੱਕਰੀ ਬਣਾ ਗਏ।
ਆਵੇ ਖਾਈ ਜਾਂਦੇ।
ਬੁੜੀਆਂ ਨੂੰ ਵੀ, ਬੁੜਿਆਂ ਨੂੰ ਵੀ, ਜਵਾਕਾਂ ਨੂੰ ਵੀ, ਜਨਾਨੀਆਂ ਨੂੰ ਵੀ, ਕੁੜੀਆਂ ਨੂੰ ਵੀ, ਸਭ ਨੂੰ ਸ਼ੌਂਕ ਪੈਦਾ ਹੋ ਗਿਆ ਵੀ ਬੱਕਰੀਆਂ ਲੈ ਲਈਏ, ਬੱਕਰੀਆਂ ਲੈ ਲਈਏ। ਠੀਕ ਹੈ ਗੱਲ, ਤਾਂ ਇਹਨਾਂ ਨੂੰ ਸ਼ੌਂਕ ਹੋ ਗਿਆ। ਇਹਨਾਂ ਦਾ ਸ਼ੌਂਕ ਪੂਰਾ ਕਰਨਾ। ਇਹ ਨਹੀਂ ਪਤਾ ਦੋ ਮਹੀਨਿਆਂ ਨੂੰ ਜੀ ਉੱਤਰ ਜੇ, ਨੰਬਰ ਲੈ ਲਈ, ਤੈਨੂੰ ਇਹ ਦੇ ਦੇਣ। ਕਿਉਂ ਜੀ?
ਚੱਲ ਯਾਰ, ਇਹ ਮਾਣ ਕਰਦੇ ਚੌਂਤੀ ਦੀ ਲੈ ਜਾ ਬਸ, ਹੋਰ ਫਿਰ ਕੀ ਹੈ ਜੇ ਤੂੰ ਇੰਨਾ ਮਾਣ ਕਰੀ ਜਾਂਦਾ?
ਹਾਂ ਹਾਂ, ਮੈਂ ਤੈਨੂੰ ਗੱਲਾਂ ਤੈਨੂੰ ਖੜਾਕੇਦਾਰ।
ਸਿੱਧੀ ਗੱਲ ਕਣੀ ਬਾਈ ਯਾਰ, ਇਹ ਇੰਨਾ ਮਾਣ ਹੋਰ ਫਿਰ ਕਰੀ ਜਾਂਦਾ, ਹਜ਼ਾਰ ਕੱਢ ਦੇ ਦੇ ਹੋਰ, ਪੈਂਤੀ ਦੀ ਲੈ ਜਾ।
ਅੱਛਾ
ਹਾਂ,
ਬਾਈ, ਉਹ ਬੱਕਰੇ ਦਾ ਇੱਧਰ ਨੂੰ ਮੂੰਹ ਕਰੀ, ਬੱਕਰੇ ਦਾ ਮੇਰੀ ਨਿਗਾਹ ਹੋਰ ਪਾਸੇ ਵਗ ਗਈ। ਕੀ ਮੰਗਦਾ ਬੱਕਰੇ ਦਾ?
ਚਾਰ ਦੰਦ ਹੈ।
ਲੈ ਹੁਣ ਆਪਾਂ ਕੋਈ ਨਹੀਂ ਫੇਰ ਦੇਖਦੇ ਹਾਂ।
ਉਹ ਲੈ ਲਾ ਪਚਾਸੀ ਦਾ।
ਨਾ ਮੈਂ ਨਹੀਂ ਉਹ ਤਾਂ
ਉਹ ਮੈਂ ਨਹੀਂ ਲੈਂਦਾ,
ਬੱਕਰਾ ਚੰਗਾ ਵੀ, ਚੰਗੀ ਚੀਜ਼ ਤੇ ਤਾਂ ਨਿਗਾਹ ਜਾਊਗੀ ਯਾਰ।
ਸਾਡੀ ਬੱਕਰੀ ਮਾੜੀ ਆ।
ਬਰੀਡ ਰੱਖਣ ਵਾਲਾ ਬੱਚਾ, ਬੱਚੇ ਬਰੀਡ ਵਾਲਾ ਬੱਕਰਾ।
ਹਾਂ, ਉਹ ਤਾਂ ਮੈਨੂੰ ਪਤਾ ਲਾਤਾ
ਇਹ ਸਾਢੇ ਬੱਤੀ ਦੀ ਹੁੰਦੀ ਬਸ।
ਤੈਨੂੰ ਕਹਿਤਾ ਯਾਰ, ਮੈਂ ਚੌਂਤੀ
ਫਿਰ ਉਹਨਾਂ ਤੋਂ ਬਿਨਾਂ ਪੁੱਛੇ ਕਰਤਾ ਤੈਨੂੰ।
ਚੱਲ ਲੈ ਜਾ,
ਮੈਂ ਮਰਵਾਉਣ ਵਾਲਾ ਨਹੀਂ ਹੈਗਾ ਗਾਹਕ, ਮੈਨੂੰ ਵੀ ਦੇਣਗੇ ਪੰਜ ਸੌ ਰੁਪਏ ਵਿਚਾਰੇ, ਉੱਥੇ ਹੀ ਬਾਗੀ।
ਚੱਲ ਲੈ ਜਾ।
ਸਾਢੇ ਬੱਤੀ ਦੀ ਮਨਜ਼ੂਰ ਹੈ? ਹੋ ਗਈ ਭਾਈ, ਸਾਢੇ ਬੱਤੀ ਦੀ ਦਿਓ ਪੈਸੇ, ਬੱਚੇ ਛੱਡ ਲਾਉਂਦੇ।
ਬੱਚੇ ਬੱਚੇ ਵੀ ਕੁਆਲਿਟੀ ਦੇ ਦੋਨੇ।
ਇੱਕ ਮੇਰੀ ਸੁਣ ਲੈ ਗੱਲ, ਤੁਹਾਨੂੰ ਦੇਤੀ ਕਰਤੀ ਉਹ ਬੁ-
ਤੂੰ ਰਾਤ ਨੂੰ ਸੁੱਤੇ ਪਈ ਦੀ। ਪੱਕੀਆਂ ਗੱਲਾਂ ਨੇ ਮੇਰੀਆਂ। ਆਲਾ ਕੋਈ ਸਾਲਾ ਫੋਨ ਵੀ ਨਹੀਂ ਚੱਕਦਾ।
ਸਹੀ ਹੈ।
ਲਾਣੇਦਾਰ ਇਹਦੀ ਤਾਂ ਗੱਲ ਛੱਡ, ਇਹਦਾ ਤੇਰਾ ਯਾਰ ਮਿੱਤਰ ਹੁਣ ਹੱਥ ਨੇ ਪਿਆਲੀ ਲਵਾ ਦੀ ਇਹਦੀ।
ਹਾਂ, ਤੇ ਮੱਲ ਵਾਲਿਆਂ ਨੂੰ ਬਾਈ ਨੀਂਦ ਨਹੀਂ ਆਉਂਦੀ।
ਜੇ ਤਾਂ ਇਹ ਲੈ ਲਈ, ਇੱਕ ਤਾਂ ਇਹਨੂੰ ਦੁੱਧ ਘੱਟ ਚੰਗਾਈ ਬੱਚਿਆਂ ਨੂੰ, ਗਰਮੀ ਦਾ ਦੁੱਧ ਹੈ। ਇਹ ਗੱਲ ਤਾਂ ਤੂੰ ਮੰਨਦਾ ਹੈ।
ਹਾਂ ਹਾਂ, ਫੜ ਲਾ। ਇਹ ਤਾਂ ਮੰਨਦਾ। ਹਾਂ, ਫੜ ਲਾ ਹੁਣ ਗਰਮੀ ਉਹ ਫੜ ਲਾ, ਮੈਂ ਚੜਾਣਾ ਝੋਲਾ, ਫੜ ਲਾ ਬੱਚੇ
ਜੇ ਤਾਂ ਬੱਕਰੀ ਦੇ ਪੈਸੇ ਲਾਏ ਨੇ ਕਿਤੇ ਚੋ ਚੋ ਦਾ ਮਾਰਾਂਗੂ ਦੁੱਧ ਚੰਗਾਈ ਐਵੇਂ, ਅੱਧਾ ਚੋਲਿਆ ਕਰੀ ਤੜਕੀ, ਅੱਧਾ ਹੱਥ ਨੇ ਖਾਲੀ ਕਰਕੇ।
ਬਾਈ, ਜਮਾ ਖਾਲੀ ਕਰਕੇ ਚਕਾਈ, ਅੱਧੇ ਜਿੰਨਾ ਤੇ ਘੱਟ ਚਕਾਏਗਾ ਉਹਨਾਂ ਹੀ ਬਚਣਗੇ ਬੱਚੇ।
ਸੁਣ ਲੈ ਮੇਰੀਆਂ ਗੱਲਾਂ, ਨੋਟ ਕਰ ਲਈ।
ਹਾਂ, ਪਰ
ਕਿਤੇ ਕਹਿੰਦਾ ਛੇਤੀ ਮੋਟੇ ਕਰਦਾ, ਮੋਟੇ ਮੋਟੇ ਨਹੀਂ ਹੁੰਦੇ ਐ।
ਡੈਰੀ 'ਚ ਠੋਕੀ ਕੋਈ ਚੱਕਰ ਨਹੀਂ ਲੱਗਦਾ, ਮਈਆਂ ਮਈਆਂ ਦੇ ਬਰਾਬਰ ਹੁਣ ਤਾਂ ਬੱਕਰੀ ਦਾ।
ਜੇ ਕੋਈ ਮੋਕਮਾ ਤੇ ਲੱਗ ਵੀ ਜਾਵੇ, ਉਹ ਵਿਚੋਲੇ ਇੱਧਰ ਤਾਂ ਹੋ ਜਾ,
ਉਹ ਮਝੋਲਾ ਤੇ ਲਾ ਲਾ,
ਤਾਂ ਹਾਲ ਰਗੜ ਕੇ ਦੇ ਦੇਣਾ ਜਿਵੇਂ ਜਵਾਕ ਨੂੰ ਬੁੜੀਆਂ ਕੁੱਟੀ ਦਿੰਦੀਆਂ। ਤੇ ਬਾਕੀ ਗੱਲ ਰਹੀ ਨੂੰ ਕੋਈ ਰੋਟੀਆਂ ਰਾਟੀਆਂ ਨਾ ਪਾਈ, ਕੱਚਾ ਆਟਾ ਨਾ ਚਾਰੀ, ਚੌਲ ਚੂਲ, ਗਰਮੀ ਚ ਇਹਨੂੰ ਕਾੜਾ ਵੀ ਨਾ ਪਈ।
ਨਾਲ ਹੀ ਜਾਵੜਾ। ਠੀਕ ਆ,
ਹਰਾ ਪਾ ਬਰਸੀਨ, ਇੰਨੇ ਕੁ ਜੌਂ ਕਣਕ ਲਾ ਕੇ ਹੱਥਾਂ ਨੂੰ ਤਾਂ ਦੇ ਦੇ ਥੋੜਾ ਮੁੱਠੀ ਕੁ, ਜ਼ਿਆਦੇ ਨਹੀਂ, ਬਸ ਹੋਰ ਦੇਖੀ ਜੋ ਕੀ ਕਰੇ।
ਨਾਲ ਹੀ ਵਗ ਜਾ।
ਨਾਲ ਮੈਂ ਕਿੰਨੇ ਕੁ ਦੇ ਵਗ ਜੂ, ਓਏ ਪੈਸੇ ਲਾਏ ਆ ਪੇਟ ਪੱਟੀ ਬੰਨ ਕੇ, ਦੱਸਣ ਦਾ ਹੱਕ ਬਣਦਾ ਅਗਲੇ ਨੂੰ।
ਓਏ ਵੀਡੀਓ ਬਣੀ ਤਾਂ ਤੇਰਾ ਚੌੜ ਕਰਦਾ
ਨਾ ਤਾਂ ਇਹ ਸਹੀ ਗੱਲ ਹੈ ਤੇਰੇ ਵਾਲੀ
ਬਾਈ, ਜਿੰਨਾ ਦੁੱਧ ਘੱਟ
ਮੈਂ
ਗੱਲ ਸੋਲਾਂ ਨੇ
ਜਾਊ।
ਨਹੀਂ ਹੈਗਾ
ਸੱਚਾ
ਸਹੀ ਹੈ, ਸਹੀ।
ਵੀ ਆਪਦਾ ਪੰਜ ਸੌ ਲਿਆ ਚੱਲ ਮੇਰੇ ਭਾਈ।
ਨਾ। ਇੱਕ ਗੱਲ ਹੋਰ ਹੈ, ਗੱਲ ਸੱਚੀ ਮੂੰਹ ਤੇ ਅਗਲਾ ਕਹਿ ਦੇਣਾ, ਉਹਦੀ ਲੱਖ ਨਹੀਂ।
ਹਾਂ ਲੈ ਨੰਬਰ ਵੀ ਦਿੰਨਾ ਮੇਰਾ ਤੈਨੂੰ।
ਹਾਂ, ਦੇਖ ਲੈ।
ਹਾਂ
ਬੱਕਰੀ ਵੀ ਚੰਗੀ ਦਵਾਈ।
ਇਹ ਆ ਤਾਂ ਕੋਈ ਕੁੜੀ ਦਵਾਈਆਂ ਵੇਚਦੀ ਆ ਹਰੇਕ ਸਰੀਰ ਬੰਦੇ ਦੇ ਸਰੀਰ ਵਾਸਤੇ।
ਨਾ ਸ- ਨਾ ਸਹੀ ਗੱਲ ਹੈ, ਅਗਲੇ ਨੂੰ ਅਗਲੇ ਆਖੇ ਲੈ, ਸਹੀ
ਬਹੁਤ ਤਕੜੀ ਮੈਡਮ ਡਾਕਟਰ ਨਹੀਂ ਹੈ ਸਰਕਾਰੀ, ਆਪਣੀ ਤਾਂ ਧਰਮ ਦੀ ਭੈਣ ਹੈ ਵਿਚਾਰੀ।
ਠੀਕ ਹੈ।
ਗੱਲ ਅਗਲੇ ਨੂੰ ਦੱਸਿਆ ਜ਼ਰੂਰ ਹੁੰਦਾ।
ਆਹ ਚੈਨਲ ਰਾਜੂ ਗੋਟ ਫਾਰਮ ਦਾ ਡੱਬਾ ਪੰਜਾਬ ਆ ਮੇਰਾ ਨੰਬਰ ਹੈ, ਚੱਕ।
ਓਏ ਆਹ ਤਾਂ ਲੈ ਲਈਏ ਪੈਸੇ ਦਾ। ਉਹ ਬਾਈ ਪੈਸੇ ਦੇ ਯਾਰ, ਉਹਦਾ ਰੌਲਾ ਥੋੜਾ ਨਿਬੇੜਨ।
ਉਹ ਦਬਾਉਣੀ ਆ ਪੈਸੇ
ਓਏ ਉੱਧਰ ਚਲਾ ਡਾਕਟਰ ਕੋਲ ਖੜ ਜਾ, ਰਾਜੂ ਨੂੰ ਵੀ ਲੈ ਕੇ ਚੱਲਦੇ ਆ।
ਆ ਕਾਰਡ ਦੇ ਬਾਈ ਨੂੰ, ਉਹ ਬਾਈ ਨੂੰ ਕਾਰਡ ਫੜਾ, ਉਹ ਜਿਹੜਾ ਸੇਬ ਵਾਲੇ ਨੀ ਮੋਬਾਈਲ ਚੱਕਿਆ ਪਿਆ, ਉਹ ਸੇਬ ਵਾਲੇ ਨੀ ਮੋਬਾਈਲ ਉਹਨੂੰ ਫੜਾ
ਮੈਨੂੰ ਫੜਾ ਸਾਰੀ, ਵੱਧ ਨਹੀਂ ਦਿੰਦਾ। ਓਏ ਖਰਜਾ ਤੂੰ ਕਿਤੇ ਜਾਣਾ? ਪੰਜ ਸੌ ਆ ਗਿਆ ਤੇਰੇ ਚ ਸਾਈ
ਆ ਗਿਆ ਬਾਈ, ਆ ਗਿਆ,
ਇੱਧਰਲੇ ਪਾਸੇ।
ਵਾਲਾ ਕੱਢ ਦੁਬਾਰਾ ਉਹਨਾਂ ਕੱਢ ਕੇ ਤੇ ਲਪੋ ਲਈ।
ਆ ਲੈ ਇੱਧਰ ਪਾ ਲਿਆ।
ਉਹ ਦੇਸ-
ਅਣਜਾਣ ਹੋ ਦੋਏ।
ਨਾ ਕੀ ਨਿਬੜ ਗਿਆ?
ਥੱਲੇ ਆ ਗਿਆ।
ਨਿਬੜ ਗਿਆ।
ਓਏ ਮੈਂ ਕਹਿਣਾ ਵੀ ਅਣਜਾਣ ਹੋ ਕਿ ਸੇਖੂ ਹੋ?
ਹਾਂ ਹਾਂ ਦੇਖੀ ਹੈ।
ਫਿਰ ਤਾਂ ਤੈਨੂੰ ਕੋਈ ਗੱਲਬਾਤ ਦੱਸਾਂ ਜੇ ਨਹੀਂ ਅਣਜਾਣ।
ਕੋਈ ਅਣਜਾਣ ਨਹੀਂ, ਅਣਜਾਣ ਭਾਲਦਾ।
ਪੱਕਾ ਹੈ?
ਜਿਹੜਾ ਮੰਡੀ ਜਾ ਗਿਆ ਉਹ ਅਣਜਾਣ ਕਿਵੇਂ ਹੋਊਗਾ?
ਬਸ ਫੇਰ
ਬੱਕਰੀਆਂ ਨਾ ਸਾਡੇ ਕੋਲ।
ਉਹ ਤਾਂ ਕਹਿੰਦਾ ਅਣਜਾਣ ਆ। ਇੱਕ
ਦੋ
ਤਿੰਨ ਚਾਰ।
ਆ ਗਏ ਆਹੀ ਬਈ ਲੈ ਕਿੱਥੇ ਬੜੇ ਜਲਦੀ ਉਹ ਵੀਡੀਓ ਵਾਲਾ ਕਿੱਥੇ ਆ ਬਾਈ?
ਛੇ ਸੱਤ, ਆ ਵੇ ਗਿਣ ਲਈਏ। ਅੱਠ, ਉੱਥੇ ਹੀ ਖਵਾਈ ਦੇ ਰੋਟੀ।
ਰੋਟੀ ਆਉਂਦਾ ਤਾਂ ਉੱਥੋਂ ਆ ਗਿਆ। ਪਹਿਲਾਂ ਇੱਕ ਕੰਮ ਤਾਂ ਕਰ ਲਓ, ਫਿਰ ਉਧਰ ਕਾ ਜਾ ਆਇਓ।
ਉਹ ਯਾਰ ਰੌਲਾ ਆ, ਪਤਾ ਨਹੀਂ ਕਿੰਨੇ ਹੋਏ।
ਕਿੰਨੇ ਹੋ ਗਏ? ਫਿਰ ਗਿਣ। ਉਹ ਭਲਾ ਐ ਦਿੱਤਾ ਯਾਰ।
ਉਹ ਬਾਰਾਂ ਹੋ ਗਏ।
ਬਾਰਾਂ ਹੋ ਗਏ।
ਓਏ ਵਿਚਾਲੇ ਕਾਹਨੂੰ ਗਾਜਰਾਂ ਚ ਗਧਾ ਛੱਡ ਦੇ ਜੇ ਤਾਂ ਪਰਾਂ।
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਬਾਰਾਂ।
ਉਹ ਪੈਸਾ ਤਾਂ ਗਿਣੀ।
ਮੈਂ ਤਾਂ ਗਿਣਦਾ ਹੀ ਸੀ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ।
ਚੌਦਾਂ, ਉਨੱਤੀ।
ਦੂਜੇ ਬਈ ਮੈਂ ਤੇਰਾ ਦੇ ਦੇ ਅਕਾਊਂਟ ਨੰਬਰ ਦੇ ਦੇ, ਤੂੰ ਆਪ ਮਾਰ ਦੇਣਾ ਅਕਾਊਂਟ।
ਤੁਹਾਡਾ ਭਲਾ ਜੀ। ਕਿਹੜੇ ਤੋਂ ਦੀ ਚੱਲਦਾ ਨਹੀਂ ਬਾਈ, ਕਢਾ ਕੇ ਲੈ ਦੇ ਭਰਾ ਬਣ ਕੇ।
ਕਢਾ ਕੇ ਲਿਆ ਦੇਣਾ, ਕਢਾ ਕੇ ਲਿਆ ਦੇਣਾ, ਕੋਈ ਚੱਕਰ ਨਹੀਂ।
ਕਿੰਨੇ ਰਹਿ ਗਏ ਬਾਈ? ਆ ਪੰਜ ਸੌ ਮੈਨੂੰ।
ਸਾਢੇ ਉਨੱਤੀ ਆ ਗਿਆ ਤੇਰੇ ਨਹੀਂ।
ਹਾਂ ਨਹੀਂ, ਆਪਣਾ ਰਹਿ ਗਿਆ।
ਤਿੰਨ ਰਹਿ ਗਿਆ।